ਸਟੂਡੀਓ 'ਚ ਮੌਜੂਦ ਨੇ। ਹਾਂਜੀ ਸਰ, ਅੱਜ ਦਾ ਆਪਣਾ ਜੋ ਵਿਸ਼ਾ ਹੈ ਉਹ ਹੈ ਕਿ ਲੁੱਟਾਂ ਖੋਹਾਂ ਜਿਹੜਾ ਅ, ਵਧਣ ਦਾ ਕਾਰਨ ਹੈ ਉਹ ਆਖਿਰਕਾਰ ਕੀ ਹੈ, ਇਸ ਵਿਸ਼ੇ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ।
ਮਾਸ਼ੂ, ਲੁੱਟਾਂ ਖੋਹਾਂ ਜਿਹੜਾ ਇਸ ਟਾਈਮ ਹੋ ਰਹੀਆਂ ਨੇ, ਜੇ ਆਪਾਂ ਗੱਲ ਪੰਜਾਬ ਦੀ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਬੇਰੁਜ਼ਗਾਰੀ ਹੈ ਔਰ ਸਾਥ ਇਹਦੇ ਨਾਲ ਪਾਪੂਲੇਸ਼ਨ ਹੈ ਜਿਹੜੀ ਪੰਜਾਬ ਦੀ ਵਧ ਰਹੀ ਹੈ, ਉਹਦੇ ਕਾਰਨ ਵੀ ਮੰਨਿਆ ਜ਼ਿਆਦਾ ਮੰਨਿਆ ਜਾ ਸਕਦਾ।
ਹੂੰ ਜੀ। ਹੂੰ ਜੀ। ਹੂੰ ਬਿਲਕੁਲ। ਦੇਖੋ, ਸਭ ਤੋਂ ਪਹਿਲਾਂ ਜੇਕਰ ਆਪਾਂ ਇੱਥੇ ਵਿਸ਼ਿਆਂ ਨੂੰ ਵੰਡ ਕੇ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਇੱਥੇ ਜਿਹੜਾ ਵਿਸ਼ਾ ਹੈ ਬੇਰੁਜ਼ਗਾਰੀ ਦਾ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਬੇਰੁਜ਼ਗਾਰੀ ਦੇ ਕਰਕੇ ਕਿਤੇ ਨਾ ਕਿਤੇ ਮਾਨਸਿਕ ਤਣਾਅ ਨੂੰ ਜਨਮ ਆਉਂਦਾ ਹੈ ਤੇ ਮਾਨਸਿਕ ਤਣਾਅ ਤੋਂ ਲੈ ਕੇ ਹੌਲੀ-ਹੌਲੀ ਜਿਹੜੇ ਪੜਾਅ ਨੇ ਅੱਗੇ ਜਾਂਦੇ ਨੇ ਤੇ ਨੌਜਵਾਨ ਜਿਹੜੇ ਨੇ ਉਹ ਗਲਤ ਰਾਹਾਂ 'ਚ ਪੈ ਜਾਂਦੇ ਨੇ, ਕਿਤੇ ਨਾ ਕਿਤੇ ਲੁੱਟ ਖੋਹ ਦੀਆਂ ਜਿਹੜੀ ਵਾਰਦਾਤਾਂ ਨੇ ਇਹਨਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੰਦੇ ਨੇ। ਕੀ ਲੱਗਦਾ ਹੈ?
ਮਾਸ਼ੂ, ਗੱਲ ਇਹ ਹੈ ਕਿ ਉਹੀ ਗੱਲ ਹੈ ਕਿ ਦੇਖੋ, ਅੱਜ ਕੱਲ੍ਹ ਦੀ ਪੀੜ੍ਹੀ ਹੈ ਨਾ ਜਿਹੜੀ ਨੌਜਵਾਨ ਪੀੜ੍ਹੀ, ਉਹ ਕਿਤੇ ਨਾ ਕਿਤੇ ਡਿਪਰੈਸ਼ਨ 'ਚ ਇਸ ਲਈ ਆ ਗਈ ਕਿ ਪੜ੍ਹ ਵੀ ਲਏ,
ਹੂੰ ਜੀ। ਹੂੰ ਜੀ।
ਉਮਰਾਂ ਵੀ ਵੱਧ ਹੁੰਦੀਆਂ ਜਾ ਰਹੀਆਂ ਨੇ, ਕਿਤੇ ਨਾ ਕਿਤੇ ਜੋਬ ਨਹੀਂ ਮਿਲ ਰਹੀ, ਇੱਕ ਫਿਊਚਰ ਹੈ ਜਿਹੜਾ ਉਹਨਾਂ ਦਾ ਉਹ ਬਰਾਈਟ ਨਹੀਂ ਲੱਗਦਾ।
ਹੂੰ ਜੀ। ਹੂੰ ਬਿਲਕੁਲ।
ਜਿਹੜੇ ਹਿਸਾਬ ਨਾਲ ਅੱਜ ਨਾ ਮਹਿੰਗਾਈ ਵੱਧ ਰਹੀ ਹੈ, ਉਹ ਹਿਸਾਬ ਨਾਲ ਉਹਨਾਂ ਨੂੰ ਨਾ ਤਾਂ ਪੜ੍ਹੇ ਲਿਖਿਆਂ ਨੂੰ ਉਨੀ ਸੈਲਰੀ ਮਿਲ ਰਹੀ ਹੈ, ਅਗਰ ਨਾ ਨਾ ਉਨੀਆਂ ਸਰਕਾਰੀ ਜੋਬ ਮਿਲ ਰਹੀਆਂ ਨੇ।
ਹੂੰ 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 ਜੀ।
ਅਗਰ ਆਪਾਂ ਗੱਲ ਕਰਦੇ ਹਾਂ ਪ੍ਰਾਈਵੇਟ ਜੋਬ ਦੀ, ਤਾਂ ਪ੍ਰਾਈਵੇਟ ਜੋਬ 'ਚ ਕਿਤੇ ਨਾ ਕਿਤੇ ਉਹਨਾਂ ਨੂੰ ਦਸ ਹਜ਼ਾਰ ਤੋਂ ਲਾ ਕੇ ਪੰਦਰਾਂ, ਵੀਹ, ਪੱਚੀ ਮਸਾਂ ਹੀ ਮਿਲਦੀ ਹੈ ਐਕਸਪੀਰੀਅੰਸ ਦੇ ਹਿਸਾਬ ਨਾਲ।
ਹੂੰ ਜੀ। ਹੂੰ ਬਿਲਕੁਲ।
ਬੇਰੁਜ਼ਗਾਰੀ ਦਾ ਦੂਜਾ ਕਾਰਨ ਜੇ ਆਪਾਂ ਕਹਿ ਦਈਏ ਲੁੱਟਾਂ ਖੋਹਾਂ ਦਾ, ਉਹ ਨਸ਼ਾ ਵੀ ਦੂਜੇ ਨੰਬਰ 'ਤੇ ਦੇਖਣ ਨੂੰ ਮਿਲਦਾ।
ਹੂੰ ਜੀ। ਹੂੰ
ਤੇ ਕਿਤੇ ਨਾ ਕਿਤੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਜਾਂ ਜਿਹੜੇ ਕੰਮ ਨਹੀਂ ਕਰ ਰਹੇ, ਬੇਰੁਜ਼ਗਾਰ ਨੇ, ਉਹ ਕਿਤੇ ਨਾ ਕਿਤੇ ਡਿਪਰੈਸ਼ਨ ਨੂੰ ਦੂਰ ਕਰਨ ਦੇ ਚੱਕਰ 'ਚ ਦਾਰੂ ਪੀਂਦੇ ਨੇ, ਨਸ਼ਾ ਕਰਦੇ ਨੇ।
ਹੂੰ
ਜਦੋਂ ਕਿਤੇ ਨਾ ਕਿਤੇ ਆਦੀ ਹੋ ਜਾਂਦੇ ਨੇ ਨਸ਼ੇ ਦੇ, ਉਹਨਾਂ ਨੂੰ ਘੇਰ ਲੈਂਦਾ ਨਸ਼ਾ, ਤਾਂ ਉਸ ਤੋਂ ਬਾਅਦ ਉਹ ਨਸ਼ਾ ਪੂਰਨ ਕਰਨ ਵਾਸਤੇ ਘਰ ਤੋਂ ਪੈਸੇ ਮੰਗਦੇ ਨੇ।
ਹੂੰ ਹੂੰ
ਜੇ ਉਹਨਾਂ ਦੇ ਬੈਕਗਰਾਉਂਡ ਅੱਛੀ ਹੈ, ਪਰਿਵਾਰ ਉਹਨਾਂ ਦਾ ਅੱਛਾ, ਕਿ ਚਾਰ ਪੈਸੇ ਨੇ ਉਹਨਾਂ ਕੋਲ, ਤਾਂ ਕਿਤੇ ਨਾ ਕਿਤੇ ਉਹ ਨਸ਼ਾ ਮਿਲ ਜਾਂਦਾ ਉਹਨਾਂ ਨੂੰ।
ਹੂੰ ਜੀ।
ਅਗਰ ਉਹਨਾਂ ਨੂੰ ਘਰੋਂ ਪੈਸੇ ਨਹੀਂ ਮਿਲਦੇ, ਤੰਗੀ ਹੋ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਉਹਨਾਂ ਕੋਲ ਇੱਕ ਰਸਤਾ ਬਚਦਾ ਹੈ ਕਿ ਕਿਤੇ ਨਾ ਕਿਤੇ ਲੁੱਟਾਂ ਖੋਹਾਂ ਕਰੋ।
ਹੂੰ ਜੀ ਬਿਲਕੁਲ। ਦੇਖੋ, ਕਿਤੇ ਨਾ ਕਿਤੇ ਇਹ ਹਾ- ਜਿਹੜੇ ਹਾਲਾਤ ਹਾਲਾਂਕਿ ਬਣ ਜਾਂਦੇ ਨੇ ਤੇ ਸਭ ਤੋਂ ਵੱਡਾ ਇੱਥੇ ਕਾਰਨ ਇੱਕ ਨਸ਼ਾ ਵੀ ਤੁਸੀਂ ਦੱਸਿਆ ਹੈ ਕਿ ਨਸ਼ੇ ਦੇ ਵਧਣ ਦੇ ਕਰਕੇ ਕਿਤੇ ਨਾ ਕਿਤੇ ਲੁੱਟਾਂ ਖੋਹਾਂ ਦੇ ਵਿੱਚ ਇੱਥੇ ਵਾਧਾ ਹੋ ਰਿਹਾ ਹੈ। ਪਰ ਕੀ ਲੱਗਦਾ ਹੈ ਕਿ ਨਸ਼ਾ ਜੇਕਰ ਆਪਾਂ ਗੱਲ ਕਰੀਏ, ਹਾਲਾਂਕਿ ਨਸ਼ਾ ਤਾਂ ਹਰ ਪਾਸੇ ਹੈ, ਲੇਕਿਨ ਜੇਕਰ ਸਭ ਤੋਂ ਵੱਧ ਆਪਾਂ ਗੱਲ ਕਰੀਏ ਕਿ ਪੰਜਾਬ ਦੀ ਗੱਲ ਆਉਂਦੀ ਹੈ ਨਸ਼ਿਆਂ ਦੇ ਵਿੱਚ ਕਿ ਪੰਜਾਬ 'ਚ ਨਸ਼ਾ ਵੱਧ ਰਿਹਾ, ਪੰਜਾਬ 'ਚ ਬੇਰੁਜ਼ਗਾਰੀ ਵੱਧ ਰਹੀ ਹੈ, ਹਾਲਾਂਕਿ ਉਹ ਸਾਰੀਆਂ ਚੀਜ਼ਾਂ ਹੋਰ ਸੂਬਿਆਂ ਦੇ ਵਿੱਚ ਵੀ ਚੱਲ ਰਹੀਆਂ ਹੁੰਦੀਆਂ ਨੇ, ਪਰ ਕੀ ਲੱਗਦਾ ਹੈ ਕਿ ਨਸ਼ੇ ਦਾ ਇੱਕ ਕਾਰਨ ਜੋ ਆਪਾਂ ਮੰਨ ਸਕਦੇ ਹਾਂ ਕਿ ਨਸ਼ਾ ਜੋ ਵੱਧ ਰਿਹਾ ਹੈ, ਕਿ ਸਰਕਾਰਾਂ ਨੂੰ ਵੀ ਇਸ ਦੇ ਵਿੱਚ ਕੁਝ ਨਾ ਕੁਝ ਅਹਿਮ ਰੋਲ ਅਦਾ ਕਰਨੇ ਚਾਹੀਦੇ ਨੇ? ਕਿਉਂਕਿ ਸਰਕਾਰਾਂ ਹਾਲਾਂਕਿ ਕਹਿੰਦੀਆਂ ਤਾਂ ਬਹੁਤ ਨੇ ਕਿ ਨਸ਼ੇ ਦੇ ਉੱਤੇ ਠੱਲ ਪੈ ਜਾਏਗੀ, ਨਸ਼ੇ ਦਾ ਅਸੀਂ ਇੱਥੇ ਲੱਕ ਤੋੜ ਦਾਂਗੇ, ਪਰ ਗੱਲ ਉਹੀ ਹੈ ਕਿ ਨਸ਼ਾ ਜਿਹੜਾ ਹੈ, ਹਾਲਾਂਕਿ ਅ, ਨਸ਼ਿਆਂ ਦੀ ਜੇਕਰ ਗੱਲ ਕਰੀਏ ਤਾਂ ਨਸ਼ੇ ਲਗਾਤਾਰ ਪੰਜਾਬ ਦੇ ਵਿੱਚ ਵੱਧਦੇ ਜਾਂਦੇ ਨੇ।
ਮਾਸ਼ੂ, ਗੱਲ ਇਹ ਹੈ ਕਿ ਜੇ ਨਸ਼ੇ ਦੀ ਗੱਲ ਕਰਦੇ, ਨਸ਼ਾ ਹੈ ਕੀ?
ਹੂੰ।
ਤੁਸੀਂ ਨਸ਼ਾ ਮੰਨਦੇ ਕਿਹਨੂੰ ਹੋ?
ਜੀ।
ਸ਼ਰਾਬ ਨੂੰ ਨਸ਼ਾ ਮੰਨਦੇ ਹੋ, ਫੀਮ ਭੁੱਕੀ ਨੂੰ ਨਸ਼ਾ ਮੰਨਦੇ ਹੋ, ਡਰੱਗਸ ਹੋ ਗਿਆ, ਜਾਂ ਇਹਨੂੰ ਨਸ਼ਾ ਮੰਨਦੇ ਹੋ?
ਹੂੰ। ਹੂੰ। ਜੀ।
ਜੇ ਆਪਾਂ ਗੱਲ ਕਰਦੇ ਹਾਂ ਸ਼ਰਾਬ ਦੀ, ਤਾਂ ਸ਼ਰਾਬ 'ਚ ਪੰਜਾਬ ਸਰਕਾਰ ਹੈ ਜਿਹੜੀ, ਉਹਨਾਂ ਦੀ ਬੋਲੀ ਕਰ ਦਿੰਦੀ ਹੈ, ਠੇਕੇ ਖੋਲ੍ਹਦੀ ਹੈ, ਉਹ ਵੀ ਤਾਂ ਨਸ਼ਾ ਹੀ ਹੈ।
ਹੂੰ। ਜੀ। ਹੂੰ।
ਜੇ ਗੱਲ ਕਰਦੇ ਹਾਂ ਆਪਾਂ ਨਾਲ ਦੇ ਸਟੇਟਾਂ ਦੀ, ਹਰਿਆਣੇ ਦੀ ਗੱਲ ਕਰ ਲਈਏ ਜਾਂ ਰਾਜਸਥਾਨ ਦੀ ਗੱਲ ਕਰ ਲਈਏ, ਰਾਜਸਥਾਨ 'ਚ ਕੀ ਹੈ ਕਿ ਉੱਥੇ ਫੀਮ ਭੁੱਕੀ ਆਮ ਮਿਲਦੀ ਹੈ, ਠੇਕੇ ਨੇ ਉੱਥੇ ਚੀਜ਼ਾਂ ਦੇ।
ਜੀ। ਹੂੰ। ਜੀ।
ਸਰਕਾਰ ਨੂੰ ਰੈਵਨਿਊ ਉੱਥੋਂ ਆ ਰਿਹਾ, ਪੰਜਾਬ ਸਰਕਾਰ ਨੂੰ ਸ਼ਰਾਬ ਤੋਂ ਆ ਰਿਹਾ ਰੈਵਨਿਊ।
ਹੂੰ। ਹੂੰ। ਹੂੰ।
ਤੇ ਜਿਹੜੇ ਪ- ਅਗਰ ਬੰਦੇ ਨੂੰ ਆਪਾਂ ਇਹ ਗੱਲ ਕਹਿ ਦਿੰਦੇ ਆ ਕਿ ਜੀ ਨਸ਼ਾ ਹੀ ਹੈ, ਤਾਂ ਨਸ਼ਾ ਤਾਂ ਦੋਨੋਂ ਸੇਮ ਹੀ ਨੇ।
ਹੂੰ।
ਅਗਰ ਆਪਾਂ ਸਟੇਟ ਦੀ ਗੱਲ ਕਰਦੇ ਹਾਂ ਤਾਂ ਸਟੇਟ, ਅਗਰ ਆਪਾਂ ਕੇਰਲਾ ਸਾਈਡ ਚਲੇ ਜਾਈਏ, ਮ- ਆਂਧਰ ਪ੍ਰਦੇਸ਼ ਚਲੇ ਜਾਈਏ, ਐਮਪੀ ਚਲੇ ਜਾਈਏ, ਨਸ਼ਾ ਉੱਥੇ ਵੀ ਹੈ, ਉੱਥੇ ਵੀ ਸ਼ਰਾਬ ਮਿਲਦੀ ਹੈ, ਡਰੱਗਸ ਮਿਲਦੀ ਹੈ।
ਹੂੰ।
ਅਗਰ ਆਪਾਂ ਡਰੱਗਸ ਦੀ ਗੱਲ ਕਰਦੇ ਹਾਂ ਕਿ ਉਹਦੇ ਚਿੱਟਾ ਆਇਆ, ਜਿਹਨੂੰ ਕਹਿ ਦਈਏ ਆਪਾਂ ਡਰੱਗਸ ਨੂੰ ਚਿੱਟਾ ਆਇਆ, ਚਿੱਟਾ ਇੱਕ ਨਾਮ ਆ ਜਿਹੜਾ, ਉਹ ਕਿੱਥੋਂ ਆਇਆ?
ਜੀ।
ਸਿੰਥੈਟਿਕ ਨਸ਼ਾ ਉਹ।
ਹੂੰ।
ਹੁਣ ਉਰੇ ਸਿੰਥੈਟਿਕ ਨਸ਼ਾ ਕੁਝ ਲੋਕਾਂ ਦੇ ਸੋਚਣੀ ਜਾਂ ਮੰਨਣੀ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਲੈ ਕੇ ਆਇਆ।
ਹੂੰ।
ਇੱਕ ਵਾਰ ਭੋਲਾ ਡੀਐਸਪੀ ਹੁੰਦੇ ਸੀਗੇ, ਉਹਨਾਂ ਨੂੰ ਫੜਿਆ ਗਿਆ ਸੀ ਕਾਂਗਰਸ ਸਰਕਾਰ ਵੇਲੇ।
ਜੀ।
ਭੋਲੇ, ਜਿਹੜਾ ਭੋਲਾ ਸੀਗਾ, ਉਹ ਚਿੱਟੇ ਦਾ ਸੌਦਾਗਰ ਮੰਨਿਆ ਜਾਂਦਾ ਸੀ।
ਹੂੰ।
ਕਿਤੇ ਨਾ ਕਿਤੇ ਉਹਨੂੰ ਜੇਲ੍ਹ 'ਚ ਜਦੋਂ ਕੀਤਾ ਗਿਆ, ਪੁੱਛ ਪੜਤਾਲ ਹੋਈ ਜਦੋਂ, ਉਹਨੇ ਕਿਤੇ ਨਾ ਕਿਤੇ ਇੱਕ ਮੇਨ ਲੀਡਰ ਦਾ, ਸ਼੍ਰੋਮਣੀ ਅਕਾਲੀ ਦਲ ਦਾ ਮੇਨ ਲੀਡਰ ਦਾ ਨਾਮ ਲੈਤਾ ਕਿ ਇਹ ਬੰਦਾ ਇਹਦੇ ਵਿੱਚ ਇਨਵੋਲਵ ਹੈ।
ਹੂੰ। ਹੂੰ। ਜੀ।
ਉਸ ਤੋਂ ਬਾਅਦ ਕਿਆ ਹੈ, ਕੌ- ਉਰੇ ਅਕਾਲੀ ਦਲ ਸਰਕਾਰ ਆ ਗਈ।
ਹੂੰ।
ਅਕਾਲੀ ਦਲ ਸਰਕਾਰ ਨੇ ਰੱਖਿਆ ਉਹਨੂੰ ਜੇਲ੍ਹ 'ਚ, ਕੋਰਟ ਕੇਸ ਚੱਲਦੇ ਰਹੇ, ਪੁੱਛ ਪੜਤਾਲ ਹੁੰਦੀਆਂ ਰਹੀਆਂ, ਪਰ ਕਿਤੇ ਨਾ ਕਿਤੇ ਜੋ ਰਿਪੋਰਟਾਂ ਉਹ ਬੰਦਾ ਕਹਿੰਦਾ ਸੀਗਾ, ਰਿਪੋਰਟਾਂ ਦਿੰਦਾ ਸੀ, ਕਿਤੇ ਨਾ ਕਿਤੇ ਪਰਦਾ ਪਾਇਆ ਗਿਆ।
ਜੀ, ਬਿਲਕੁਲ।
ਠੀਕ ਹੈ ਨਾ ਜੀ? ਕਿ ਉਹੀ ਗੱਲ ਆ ਜਾਂਦੀ ਹੈ ਕਿ ਨਸ਼ਾ ਆਉਂਦਾ ਕਿੱਥੋਂ ਹੈ, ਉਹਨੂੰ ਲੈ ਕੇ ਕੌਣ ਆਉਂਦਾ।
ਹੂੰ।
ਕੋਈ ਵੀ ਅਗਰ ਠੀਕ ਹੈ, ਸਰਕਾਰਾਂ ਬਦਲ ਜਾਂਦੀਆਂ ਨੇ, ਪਰ ਪੁਲਿਸ ਮਹਿਕਮਾ ਤਾਂ ਉਹੀ ਰਹਿੰਦਾ।
ਜੀ।
ਇੰਟੈਲੀਜੈਂਸ ਉਹਦੀ ਉਹੀ ਰਹਿੰਦੀ ਹੈ, ਸੀਆਈਡੀ ਉਹੀ ਰਹਿੰਦੀ ਹੈ, ਪੁਲਿਸ ਮਹਿਕਮਾ ਵੀ ਉਹੀ ਹੈ, ਸੀਆਈਏ ਸਟਾਫ ਉਹੀ ਹੈ, ਉਹੀ ਅਫਸਰ ਨੇ।
ਹੂੰ। ਹੂੰ। ਜੀ।
ਕਿ ਕਿਤੇ ਨਾ ਕਿਤੇ ਉਹ ਜਦੋਂ ਸਰਕਾਰ ਬਦਲਦੀ ਹੈ, ਕਿਤੇ ਨਾ ਕਿਤੇ ਉਹ ਥੋੜਾ ਜਿਹਾ ਡਿਪਰੈਸ਼ਨ 'ਚ ਆ ਜਾਂਦੇ ਨੇ।
ਹੂੰ। ਬਿਲਕੁਲ।
ਉਹ ਕਿਤੇ ਨਾ ਕਿਤੇ ਖੁੱਲ੍ਹ ਕੇ ਕੰਮ ਨਹੀਂ ਕਰ ਪਾਉਂਦੇ, ਕਿਤੇ ਨਾ ਕਿਤੇ ਉਹਨਾਂ ਨੂੰ ਉਹ ਚੀਜ਼ ਕਰਨ ਵੇਲੇ ਕਠਿਨਾਈ ਆਉਂਦੀ ਹੈ, ਰਾਜਨੀਤੀ ਉਹਨਾਂ ਤੇ ਹੈਵੀ ਹੋ ਜਾਂਦੀ ਹੈ,
ਹੂੰ। ਜੀ।
ਡਿੱਕੇ ਆਉਂਦੀ ਹੈ ਉਹਨਾਂ ਨੂੰ। ਅਗਰ ਉਹ ਫੜ ਵੀ ਲੈਂਦੇ ਨੇ ਤਾਂ ਕਿਤੇ ਨਾ ਕਿਤੇ ਕਾਲ ਆ ਜਾਂਦੀ ਹੈ ਮਿਨਿਸਟਰਾਂ ਦੀ, ਕਿਤੇ ਨਾ ਕਿਤੇ ਇਨਵੋਲਵ ਨੇ ਉਹ ਬੰਦੇ, ਉਹ ਪੈਸਾ ਦੇ ਕੇ ਛੁੱਟ ਜਾਂਦੇ ਨੇ, ਕੇਸ ਰਫਾ ਦਫਾ ਹੋ ਜਾਂਦਾ।
ਹੂੰ। ਹੂੰ।
ਹੁਣ ਗੱਲ ਉਹੀ ਆਉਂਦੀ ਹੈ ਕਿ ਜੇ ਪੰਜਾਬ 'ਚ ਨਸ਼ਾ ਹੈ ਤਾਂ ਨਸ਼ਾ ਕਰਦਾ ਕੌਣ ਹੈ?
ਯੂਥ ਕਰ ਰਿਹਾ।
ਜੀ।
ਯੂਥ ਅਗਰ ਆਪਾਂ ਸ਼ਰਾ ਉਹਦੇ ਨਾਲ ਚਿੱਟੇ ਨਾਲ ਤਾਂ ਜੋ ਜੋ ਨਸ਼ੇ ਕਹਿੰਦੇ ਹੋ, ਪੰਜਾਬ 'ਚ ਮੁੰਡੇ ਡਰਿੰਕ ਵੀ ਪੀਂਦੇ ਨੇ, ਬੀਅਰ ਵੀ ਆ ਜਾਂਦੀ ਹੈ, ਜਰਦਾ ਵੀ ਆ ਜਾਂਦਾ, ਫੀਮ ਭੁੱਕੀ ਵੀ ਆ ਜਾਂਦੀ ਹੈ, ਨਸ਼ਾ ਤਾਂ ਆ ਵੀ ਰਿਹਾ।
ਹੂੰ ਹੂੰ ਜੀ। ਹੂੰ
ਇਸ ਤੋਂ ਇਲਾਵਾ ਹੁਣ ਇੱਕ ਹੋਰ ਨਸ਼ਾ ਆ ਰਿਹਾ ਹੈ, ਸਿੰਥੈਟਿਕ ਨਸ਼ਾ, ਜੋ ਕਿ ਇੱਕ ਮੈਡੀਕਲ ਨਸ਼ਾ ਕਹਿ ਦਿੰਦੇ ਆਪਾਂ।
ਸਿੰਥੈਟਿਕ ਨਸ਼ਾ। ਹੂੰ ਜੀ। ਹੂੰ
ਉਹ ਸਰਕ ਔਰ ਇੱਕ ਅਜੀਬ ਗੱਲ ਇਹ ਹੈ ਕਿ ਦੇਖੋ, ਉਹ ਨਸ਼ਾ ਛਡਾਊ ਕੇਂਦਰ ਵੀ ਖੋਲ੍ਹੇ ਜਾ ਰਹੇ ਨੇ ਪੰਜਾਬ 'ਚ, ਔਰ ਉਹ ਨਸ਼ਾ ਛਡਾਊ ਕੇਂਦਰ ਜਿਹੜੇ ਖੋਲ੍ਹੇ ਜਾ ਰਹੇ ਨੇ, ਉੱਥੇ ਇੱਕ ਗੋਲੀ ਦਿੱਤੀ ਜਾਂਦੀ ਹੈ ਨਸ਼ਾ ਛਡਾਉਣ ਦੀ।
ਹੂੰ ਜੀ।
ਇੱਕ ਨਸ਼ੇ ਨੂੰ ਛਡਾਉਣ ਵਾਸਤੇ ਕਿਤੇ ਨਾ ਕਿਤੇ ਗੋਲੀ ਦਿੱਤੀ ਗਈ।
ਹੂੰ
ਔਰ ਇੱਕ ਕਈ ਚੈਨਲ ਐਸੇ ਮੀਡੀਆ 'ਚ ਵੀ ਦੇਖਣ ਨੂੰ ਸੁਣਨ ਚਾਹੀਦੇ, ਉਹਨਾਂ ਨੇ ਸਟਿੰਗ ਵੀ ਕਰੀ।
ਜੀ।
ਉਹ ਕਿਤੇ ਨਾ ਕਿਤੇ ਜਿਹੜੀ ਗੋਲੀ ਆ ਰਹੀ ਹੈ, ਉਹਦਾ ਇੱਕ ਬਹੁਤ ਬੜਾ ਧੰਦਾ ਚੱਲ ਰਿਹਾ ਕਿ ਉਹ ਨਸ਼ੇ, ਸ਼ਰਾਬ ਹੋ ਗਿਆ, ਅਫੀਮ ਭੁੱਕੀ ਹੋ ਗਿਆ ਜਾਂ ਚਿੱਟਾ ਜਿਹਨੂੰ ਕਹਿ ਦਈਏ, ਉਹਨੂੰ ਛਡਾਉਣ ਦੇ ਚੱਕਰ 'ਚ ਉਹ ਚਿੱਟੀ ਗੋਲੀ ਦੇ ਰਹੇ ਨੇ।
ਹੂੰ ਹੂੰ
ਔਰ ਕਿਤੇ ਨਾ ਕਿਤੇ ਉਹ ਚਿੱਟੀ ਗੋਲੀ ਜਿਹੜੀ ਆ ਰਹੀ ਹੈ, ਜੋ ਵੀ ਗੋਲੀ ਆ ਰਿਹਾ, ਉਹ ਨਸ਼ਾ ਕਰ ਰਹੇ ਨੇ, ਉਹ ਕਿਤੇ ਨਾ ਕਿਤੇ ਫੈਕਟਰੀਆਂ ਬਣਾ ਰਹੀਆਂ ਨੇ, ਉਹਨਾਂ ਨੂੰ ਕਰੋੜਾਂ ਰੁਪਏ ਦਾ ਪ੍ਰੋਫਿਟ ਹੋ ਰਿਹਾ ਇੱਕ ਨਸ਼ੇ ਨੂੰ ਨਸ਼ਾ ਦੂਰ ਕਰਨ ਲਈ।
ਹੂੰ ਹੂੰ ਜੀ।
ਉਹ
ਪਰ ਦੇਖੋ, ਸਭ ਤੋਂ ਵੱਡਾ ਜਿਹੜਾ ਆਪਾਂ ਕਹਿ ਦਿੰਦੇ ਹਾਂ ਕਿ ਲੋਕਾਂ ਦੇ ਜਿਹੜੇ ਸਵਾਲ ਹੁੰਦੇ ਨੇ ਕਿ ਸਰਕਾਰਾਂ ਇਹਨਾਂ ਤੇ ਠੱਲ ਕਿਉਂ ਨਹੀਂ ਪਾਉਂਦੀ, ਕੀ ਲੱਗਦਾ ਹੈ ਕਿ ਸਰਕਾਰਾਂ ਨੂੰ ਵੀ ਅ, ਸਭ ਤੋਂ ਜ਼ਿਆਦਾ ਜਿਹੜਾ ਪ੍ਰੋਫਿਟ ਹੈ ਕਿ ਉਹ ਨਸ਼ਿਆਂ ਤੋਂ ਹੀ ਹੈ?
ਨਹੀਂ, ਦੇਖੋ, ਗੱਲ ਉਹੀ ਹੈ ਕਿ ਜਿਹੜਾ ਨਸ਼ਾ ਹੈ, ਗੱਲ ਆਉਂਦੀ ਹੈ ਕਿ ਨਸ਼ਾ ਹੈ ਕੀ।
ਜੀ। ਹੂੰ
ਮੈਂ ਕਿ ਨੋਰਮਲੀ ਗੱਲ ਕਰ ਲੈਂਦੇ, ਅਸੀਂ ਫਰੈਂਡ ਸਰਕਲ 'ਚ ਬਹਿੰਦੇ ਹਾਂ ਕਿ ਜਦੋਂ ਬੰਦਾ ਕੋਈ ਗਰੀਬ ਬੰਦਾ ਠੇਕੇ ਤੋਂ ਸ਼ਰਾਬ ਲੈਂਦਾ ਤਾਂ ਉਹਨੂੰ ਸ਼ਰਾਬੀ, ਖਵਾਬੀ, ਪਤਾ ਨਹੀਂ ਕੀ ਕੀ ਨਾਂ ਨਾਲ ਸੰਬੋਧਨ ਕੀਤਾ ਜਾਂਦਾ, ਬੋਲਿਆ ਜਾਂਦਾ, ਉਹਨੂੰ ਮੂੰਹ ਤੇ ਬੋਲਿਆ ਜਾਂਦਾ।
ਹੂੰ ਜੀ। ਹੂੰ ਜੀ। ਹੂੰ
ਪੁਲਿਸ ਵੀ ਫੜਦੀ ਹੈ, ਚਲਾਨ ਵੀ ਪੁਲਿਸ ਕੱਟਦੀ ਹੈ, ਇਹ ਨਹੀਂ ਕਿ ਨਹੀਂ ਫੜਦੀ।
ਹੂੰ ਹੂੰ
ਪਰ ਜਦੋਂ ਬੰਦਾ ਮੈਰਿਜ 'ਚ ਬਹਿ ਕੇ ਪੀਂਦਾ, ਉਦੋਂ ਲੋਕਾਂ ਦਾ ਇਹੀ ਪੁਲਿਸ ਹੁੰਦੀ ਹੈ, ਇਹੀ ਸਾਡੀ ਸੁਸਾਇਟੀ ਹੁੰਦੀ ਹੈ, ਇਹੀ ਪ੍ਰਸ਼ਾਸਨ ਹੈ, ਇਹੀ ਸਰਕਾਰਾਂ ਨੇ, ਉਹ ਕਹਿੰਦੀ ਇੰਜੋਇਮੈਂਟ ਕਰ ਰਹੇ ਨੇ।
ਹੂੰ ਹੂੰ ਜੀ।
ਨਸ਼ਾ ਉਦੋਂ ਵੀ ਹੋ ਰਿਹਾ ਹੁੰਦਾ, ਪਰ ਉਹ ਨਸ਼ਾ ਕਰਨ ਤੋਂ ਬਾਅਦ ਅਮੀਰ ਬੰਦਾ ਹੁੰਦਾ ਜਿਹੜਾ, ਕਿਉਂਕਿ ਅਮੀਰਾਂ ਦੀ ਜ਼ਿਆਦਾ ਪਾਰਟੀ 'ਚ ਸ਼ਰਾਬ ਵਰਤਾਈ ਜਾਂਦੀ ਹੈ, ਲੋਕ ਉਹਨੂੰ ਇੱਕ ਸਟੈਂਡਰਡ ਸਮਝਦੇ ਨੇ, ਇੱਕ ਆਪਣੀ ਸੁਸਾਇਟੀ, ਉਹ ਚੰਗਾ ਸੁਸਾਇਟੀ ਸਮਝਦੇ ਨੇ।
ਹੂੰ ਜੀ। ਹੂੰ ਹੂੰ
ਉਹ ਪੀ ਕੇ ਫਿਰ ਗੱਡੀਆਂ ਵੀ ਚੱਲਦੀਆਂ ਨੇ, ਰੋਡਾਂ 'ਤੇ ਵੀ ਆਉਂਦੇ ਨੇ, ਐਕਸੀਡੈਂਟ ਦਾ ਵੀ ਕਾਰਨ ਬਣਦੇ ਨੇ।
ਹੂੰ
ਇੱਕ ਤੁਹਾਡੀ ਸੋਚਣ ਸ਼ਕਤੀ ਕੀ ਹੈ?
ਬਿਲਕੁਲ। ਦੇਖੋ, ਹਾਲਾਂਕਿ ਨਸ਼ਿਆਂ ਦੇ ਉੱਤੇ ਜਦੋਂ ਵੀ ਕੋਈ ਗੱਲ ਚੱਲਦੀ ਹੈ ਤਾਂ ਨਸ਼ਿਆਂ ਦਾ ਜਿਹੜਾ ਇਹ ਮੁੱਦਾ ਹੈ, ਕਿਉਂਕਿ ਕਿਤੇ ਨਾ ਕਿਤੇ ਪਹਿਲਾਂ ਕੀ ਹੁੰਦਾ ਸੀ ਕਿ ਨਸ਼ਿਆਂ ਨੂੰ ਲੈ ਕੇ ਹਾਲਾਂਕਿ ਕੋਈ ਨਾ ਕੋਈ ਗੱਲ ਨਿਕਲ ਕੇ ਸਾਹਮਣੇ ਤਾਂ ਜ਼ਰੂਰ ਆਉਂਦੀ ਸੀ, ਪਰ ਸਮੇਂ ਦੇ ਨਾਲ ਨਾਲ ਇਹ ਪੰਜਾਬ ਦਾ ਇੱਕ ਬਹੁਤ ਹੀ ਵੱਡਾ ਮੁੱਦਾ ਬਣ ਚੁੱਕਿਆ ਹੈ ਅਜੋਕੇ ਟਾਈਮ 'ਚ। ਕੀ ਲੱਗਦਾ ਹੈ ਕਿ ਰਾਜਨੀਤੀ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਰਾਜਨੀਤੀ ਨੂੰ ਜੋੜ ਕੇ, ਤਾਂ ਹਾਲਾਂਕਿ ਅ, ਜੇਕਰ ਨਸ਼ਿਆਂ ਦੀ ਆਪਾਂ ਪ੍ਰੋਸਪੈਕਟਿਵ ਤੋਂ ਗੱਲ ਕਰੀਏ, ਬਹੁਤ ਸਾਰੇ ਲੀਡਰ ਵੀ ਅਜਿਹੇ ਨੇ ਜਿਨ੍ਹਾਂ ਦਾ ਨਸ਼ਿਆਂ ਦੇ ਕੇਸ 'ਚ ਨਾਮ ਤੱਕ ਹੈ, ਕੀ ਲੱਗਦਾ ਹੈ?
ਦੇਖੋ ਮਾਸ਼ੂ, ਗੱਲ ਇਹ ਹੈ ਕਿ ਐਲੀਗੇਸ਼ਨ ਲਾਣਾ, ਕਿਸੇ ਤੋਹਮਤ ਲਾਣੀ, ਉਹ ਆਸਾਨ ਅੱਜ ਦੀ ਡੇਟ ਕਿ ਇਹ ਨਸ਼ਾ ਕਰਦਾ ਹੈ ਜੀ, ਇਹ ਨਸ਼ਾ ਵੇਚਦਾ।
ਹੂੰ ਜੀ। ਹੂੰ
ਉਹਨੂੰ ਸਾਬਿਤ ਕਰਨਾ ਕੋਰਟ 'ਚ ਬੜੀ ਮੁਸ਼ਕਿਲ ਹੈ, ਜੋ ਅੱਜ ਦੀ ਸਭ ਤੋਂ ਬੜੀ ਮੁਸ਼ਕਲ ਆ ਰਹੀ ਹੈ।
ਹੂੰ ਜੀ। ਹੂੰ
ਤੁਸੀਂ ਦੇਖਿਆ ਹੋਣਾ ਲੀਡਰਾਂ ਦਾ ਵੀ ਨਾਮ ਆ ਜਾਂਦਾ ਹੈ, ਬੰਦ ਕਈ ਮਿਨਿਸਟਰ ਪਬਲਿਕ ਦਾ ਵੀ ਨਾਮ ਆ ਜਾਂਦਾ, ਕੇਸ ਹੋ ਜਾਂਦੇ ਨੇ ਰਜਿਸਟਰਡ, ਪਰ ਕਿਤੇ ਨਾ ਕਿਤੇ ਪੁਲਿਸ ਕਹਿ ਵੀ ਦਿੰਦੀ ਹੈ ਇਹਦੇ ਕੋਲੋਂ ਚਾਰ ਕਿਲੋ ਅਫੀਮ ਫੜੀ ਗਈ ਜੀ, ਦੋ ਕਿਲੋ ਫੜਿਆ ਗਿਆ, ਇੰਨਾ ਗਾਂਜਾ ਫੜਿਆ ਗਿਆ, ਇੰਨਾ ਡਰੱਗਸ ਫੜਿਆ ਗਿਆ, ਇਹ ਕਰਿਆ, ਇਹ ਇੰਨੇ ਤਰੀਕਾ, ਮਤਲਬ ਇੰਨੇ ਦੇ ਕੇਸ ਚੱਲਦੇ ਸੀ।
ਹੂੰ ਹੂੰ ਹੂੰ
ਕਾਨਫਰੰਸ ਹੋ ਜਾਂਦੀ ਹੈ ਆਈ ਪੀ ਐਸ ਦੀ,
ਜੀ। ਹੂੰ
ਤੇ ਆਈ ਪੀ ਐਸ ਜਿੰਨੇ ਵੀ ਅਫਸਰ ਹੁੰਦੇ ਨੇ,
ਹੂੰ
ਜਦੋਂ ਇਹ ਚੀਜ਼ ਕਹਿੰਦੇ ਨੇ ਪ੍ਰੈਸ ਕਾਨਫਰੰਸ 'ਚ, ਤਾਂ ਉਹੀ ਚੀਜ਼ਾਂ ਦੱਸਦੇ ਨੇ ਕਿ ਜੀ ਦੋ ਬੰਦੇ ਫੜੇ ਗਏ, ਉਹਦੇ ਵਿੱਚੋਂ ਇੰਨਾ ਜੋ ਸਮੱਗਰੀ ਹੈ ਜੋ ਮਿਲੀ ਹੈ, ਚਾਹੇ ਸ਼ਰਾਬ ਮਿਲੀ ਹੈ ਦੋ ਨੰਬਰ ਦੀ, ਉਹ ਸ਼ਰਾਬ ਨਹੀਂ ਕਹਿੰਦੇ ਜੋ ਠੇਕਿਆਂ 'ਤੇ ਮਿਲਦੀ ਹੈ, ਉਹ ਫੜ ਕਹਿੰਦੇ ਨੇ ਜੀ ਜਿਹੜੀ ਸ਼ਰਾਬ ਲੋਕ ਘਰੇ ਕੱਢਦੇ ਨੇ ਆਪਣੇ ਪੀਣ ਵਾਸਤੇ ਜਾਂ ਵੇਚਣ ਵਾਸਤੇ, ਉਹਨੂੰ ਉਹ ਦੋ ਨੰਬਰ ਦਾ ਸ਼ਰਾਬ ਕਹਿੰਦੇ ਨੇ।
ਹੂੰ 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 ਜੀ। ਹੂੰ ਜੀ। ਹੂੰ
ਜਾਂ ਆਪਾਂ ਅਫੀਮ ਭੁੱਕੀ ਹੈ, ਉਹ ਗ੍ਰਾਮਾਂ 'ਚ ਵੀ ਫੜੀ ਜਾਵੇ, ਦੋ ਗ੍ਰਾਮ, ਪੰਜ ਗ੍ਰਾਮ, ਦਸ ਗ੍ਰਾਮ, ਜਾਂ ਉਹਦੇ ਵਿੱਚ ਕੋਈ ਕੁਆਂਟੀਟੀ ਪਾਈਆ ਆਦਿ ਕੁਛ ਵੀ ਹੈ, ਉਹ ਫੜੀ ਜਾਵੇ ਤਾਂ ਉਹਦੇ ਕੇਸ ਪਾਇਆ ਜਾਂਦਾ।
ਹੂੰ ਹੂੰ ਜੀ ਜੀ।
ਕੇਸ ਪਾਇਆ ਜਾਂਦਾ, ਉਹ ਕੇਸ ਚਲਾਇਆ ਜਾਂਦਾ। ਜਦੋਂ ਰਿਮਾ ਉਸ ਤੋਂ ਬਾਅਦ ਰਿਮਾਂਡ 'ਤੇ ਲੈਂਦੀ ਹੈ ਪੁਲਿਸ।
ਹੂੰ
ਰਿਮਾਂਡ ਤੋਂ ਲੈਣ ਤੋਂ ਬਾਅਦ ਉਹਦੇ ਵਿੱਚ ਪੁੱਛ ਪੜਤਾਲ ਹੁੰਦੀ ਹੈ, ਕਿੱਥੋਂ ਆਇਆ, ਕੀ ਕਿਵੇਂ ਆਇਆ, ਕੌਣ ਤੁਹਾਡੇ ਨਾਲ ਇਨਵੋਲਵ ਨੇ।
ਹੂੰ
ਉਹ ਲੈਣ ਤੋਂ ਬਾਅਦ ਕਿਤੇ ਨਾ ਕਿਤੇ ਪੁਲਿਸ ਉਹ ਪਰਦੇ 'ਚ ਕਰ ਲੈਂਦੀ ਹੈ ਉਹਨੂੰ।
ਜੀ।
ਕੁਛ ਲੋਕਾਂ ਦਾ ਇਹ ਕਹਿਣਾ ਕਿ ਜਦੋਂ ਕੋਈ ਵੀ ਕੇਸ ਆਉਂਦਾ ਹੈ, ਪੁੱਛ ਪੜਤਾਲ ਹੁੰਦੀ ਹੈ, ਉਹ ਪੈਸੇ ਲੈ ਕੇ ਰਫਾ ਦਫਾ ਕਰ ਦਿੰਦੀ ਹੈ।
ਹੂੰ ਹੂੰ
ਫਿਰ ਜਿਹੜੇ ਬੰਦੇ ਨੂੰ ਅਰੈਸਟ ਕੀਤਾ ਹੁੰਦਾ, ਉਹਨੂੰ ਕੋਰਟ 'ਚ ਪੇਸ਼ ਕੀਤਾ ਜਾਂਦਾ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਜਦੋਂ ਜੇਲ੍ਹ ਹੋ ਜਾਂਦੀ ਹੈ ਤਾਂ ਸੁਣਨ 'ਚ ਜਾਂ ਦੇਖਣ 'ਚ ਇਹੀ ਆਉਂਦਾ ਕਿ ਦੋ ਮਹੀਨੇ, ਦੋ ਮਹੀਨੇ, ਚਾਰ ਮਹੀਨੇ ਬਾਅਦ ਉਹ ਸਮਗਲਰ ਜਿਹੜੇ ਬੰਦੇ ਹੁੰਦੇ ਨੇ, ਸਮਗਲਰ ਕਹਿ ਸਕਦੇ ਜਿਹਨਾਂ ਨੂੰ ਸਮਗਲਰ ਇਹ ਕਿਹਾ ਜਾਂਦਾ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ 'ਚ, ਉਹ ਬੰਦੇ ਬਾਹਰ ਆ ਜਾਂਦੇ ਨੇ ਜ਼ਮਾਨਤਾਂ ਤੇ।
ਹੂੰ ਹੂੰ ਜੀ।
ਕੋਰਟ ਵੀ ਇਹ ਨਹੀਂ ਦੇਖਦੀ ਕਿ ਇਹ ਬੰਦੇ ਤੇ ਪਹਿਲਾਂ ਆਲਰੇਡੀ ਚਾਰ ਕੇਸ ਚੱਲ ਰਹੇ ਨੇ, ਦੋ ਚੱਲ ਰਹੇ ਨੇ, ਅੱਠ ਚੱਲ ਰਹੇ ਨੇ, ਇਹਨੂੰ ਅਸੀਂ ਜ਼ਮਾਨਤ ਕਿਸ ਪਰਪਸ ਤੇ ਦੇ ਰਹੇ ਹਾਂ, ਕੀ ਸੋਚ ਕੇ ਦੇ ਰਹੇ ਹਾਂ।
ਹੂੰ ਜੀ। ਹੂੰ
ਤੇ ਉਸ ਨਾਲ ਜ਼ਮਾਨਤ ਦੇ ਆਉਣ ਨਾਲ ਉਹ ਬੰਦਾ ਇਹ ਚੀਜ਼ ਨੂੰ ਇੱਕ ਤਰ੍ਹਾਂ ਦਾ ਜਿਹੜਾ ਕੋਰਟ ਆ ਨਾ, ਉਹਦਾ ਮਜ਼ਾਕ ਹੀ ਉਡਾ ਰਿਹਾ ਹੁੰਦਾ, ਕਾਨੂੰਨ ਦਾ ਸਰੇਆਮ ਮਜ਼ਾਕ ਬਣ ਰਿਹਾ ਹੁੰਦਾ।
ਹੂੰ ਜੀ। ਬਿਲਕੁਲ। ਹੂੰ
ਉਹਨੂੰ ਪਤਾ ਨਾ ਮੇਰਾ ਪੁਲਿਸ ਵਿਗਾੜ ਸਕਦੀ ਹੈ, ਜੇ ਪੁਲਿਸ ਕਰੇਗੀ ਮੈਨੂੰ ਫੜ ਲਏਗੀ, ਅਰੈਸਟ ਕਰੇਗੀ, ਤਾਂ ਮੈਂ ਕੋਰਟ 'ਚ ਛੁੱਟ ਜਾਵਾਂਗਾ।
ਹੂੰ ਹੂੰ ਜੀ ਬਿਲਕੁਲ। ਤੇ ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਨਸ਼ਿਆਂ ਦੇ ਵਿੱਚ ਅ ਨਸ਼ੇ, ਹਾਲਾਂਕਿ ਜਿੱਦਾਂ ਕਿ ਤੁਸੀਂ ਇੱਥੇ ਗੱਲ ਕੀਤੀ ਹੈ ਕਿ ਬਹੁਤ ਸਾਰੇ ਤਰੀਕਿਆਂ ਦੇ ਨਸ਼ੇ ਤਾਂ ਹਾਲਾਂਕਿ ਹੈਗੇ ਹੀ ਨੇ, ਪਰ ਜਿਹੜਾ ਸਿੰਥੈਟਿਕ ਨਸ਼ਾ ਜੋ ਕਿ ਚੱਲ ਰਿਹਾ ਹੈ, ਜਿੱਦਾਂ ਕਿ ਚਿੱਟਾ ਹੋ ਗਿਆ ਜਾਂ ਇੱਦਾਂ ਟੀਕੇ, ਇੰਜੈਕਸ਼ਨ ਲਗਾਉਣਾ, ਗੋਲੀਆਂ ਲੈਣੀਆਂ, ਕੀ ਲੱਗਦਾ ਹੈ ਕਿ ਨੌਜਵਾਨ ਪੀੜ੍ਹੀ ਨੂੰ ਇਹ ਨਸ਼ਾ ਅੱਜ ਦਾ ਖਤਮ ਕਰਦਾ ਜਾ ਰਿਹਾ ਹੈ? ਕਿਉਂਕਿ ਅ, ਹਰ ਘਰ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਕਿਸੇ ਸਥਾਨ ਉੱਤੇ ਕੋਈ ਨਾ ਕੋਈ ਮਾਂ ਦਾ ਪੁੱਤ ਜਿਹੜਾ ਹੈ ਨਸ਼ੇ ਦੇ ਕਰਕੇ ਮੌਤ ਹੋ ਰਹੀ ਹੁੰਦੀ ਹੈ। ਪਰ ਇੱਥੇ ਸਵਾਲ ਵੱਡੇ ਹੀ ਹੁੰਦੇ ਨੇ ਕਿ ਨਸ਼ਿਆਂ ਦੇ ਉੱਤੇ ਆਖਿਰਕਾਰ ਠੱਲ ਕਿਉਂ ਨਹੀਂ ਪੈ ਰਹੀ? ਤੇ ਦੂਜੇ ਪਾਸੇ ਜੇਕਰ ਆਪਾਂ ਦੇਖੀਏ ਕਿ ਇਹੀ ਨਸ਼ਿਆਂ ਦਾ ਕਾਰਨ ਹੈ ਕਿ ਦੂਜੇ ਪਾਸੇ ਲੁੱਟਾਂ ਖੋਹਾਂ ਜਿਹੜੀਆਂ ਹੁੰਦੀਆਂ ਨੇ, ਜੋ ਕਿ ਅੱਜ ਦਾ ਆਪਣਾ ਵਿਸ਼ਾ ਵੀ ਹੈ, ਕਿ ਵਧਣ ਦਾ ਇਸਦਾ ਕਾਰਨ ਕੀ ਹੈ?
ਇਸ ਦਾ ਕਾਰਨ ਮਨਸ਼ੂ ਇਹੀ ਹੈ ਕਿ ਲਾਅ, ਸਾਡਾ ਕਾਨੂੰਨ, ਸਾਡਾ ਕਾਨੂੰਨ ਇੱਕ ਤਰ੍ਹਾਂ ਦਾ ਕਠਪੁਤਲੀ ਬਣ ਗਿਆ।
ਹੂੰ ਜੀ ਹੂੰ
ਅਗਰ ਸਾਡਾ ਥੋੜਾ ਜਿਹਾ ਕਿਤੇ ਨਾ ਕਿਤੇ ਪਾਰਟੀਬਾਜ਼ੀ ਤੋਂ ਉੱਠ ਕੇ ਜਾਂ ਜਿਹੜੇ ਵੇਚ ਰਹੇ ਨੇ, ਇਨਵੋਲਵ ਨੇ, ਉਹ ਕਿਤੇ ਨਾ ਕਿਤੇ ਪੈਸੇ ਨਾਲ ਇੰਨੇ ਅਮੀਰ ਨੇ, ਉਹ ਕਿਤੇ ਨਾ ਕਿਤੇ ਇਹਨਾਂ ਨੂੰ ਚੰਗੇ ਵਕੀਲ ਕਰਕੇ, ਪੁਲਿਸ ਨਾਲ ਚੰਗਾ ਰਾਬਤਾ ਕਾਇਮ ਕਾਇਮ ਕਰਕੇ ਉਹ ਆਪਣੇ ਆਪ ਨੂੰ ਬਚਾ ਲੈਂਦੇ ਨੇ।
ਜੀ ਹੂੰ ਜੀ ਹੂੰ
ਪਹਿਲਾਂ ਤਾਂ ਜਿੰਨੇ ਸਾਡੇ ਲੀਡਰ ਨੇ, ਜਿਹੜੇ ਸਰਕਾਰਾਂ ਚਲਾਉਂਦੇ ਨੇ, ਪਹਿਲਾਂ ਤਾਂ ਉਹਨਾਂ ਨੂੰ ਚਾਹੀਦਾ ਕਿ ਗਰਾਊਂਡ ਫਲੋਰ ਤੋਂ ਆ ਕੇ ਇਹ ਨਸ਼ਾ ਜਿੱਥੋਂ ਸਟਾਰਟ ਹੁੰਦਾ, ਜਿਹੜਾ ਬੰਦਾ ਲੈਂਦਾ,
ਹੂੰ ਹੂੰ
ਜਿਹਨੂੰ ਤੁਸੀਂ ਅਰੈਸਟ ਕਰਦੇ ਹੋ, ਉਹ ਤੋਂ ਪੁੱਛ ਪੜਤਾਲ ਕਰੋ ਇਹ ਬੰਦਾ ਲੈ ਕੇ ਕਿੱਥੋਂ ਆਉਂਦਾ। ਚੈਨ ਨੂੰ ਕਿਤੇ ਨਾ ਕਿਤੇ ਕਹਿੰਦੇ ਨਾ, ਜਦੋਂ ਚੈਨ ਘੁੰਮਦੀ ਹੈ, ਕਿਸੇ ਨੇ ਕੜੀ, ਕਿਸੇ ਕੜੀ ਨੂੰ ਤੁਹਾਨੂੰ ਫੜਨਾ ਹੀ ਪਏਗਾ।
ਬਿਲਕੁਲ। ਹੂੰ ਹੂੰ ਜੀ
ਅਗਰ ਪੁਲਿਸ ਇਮਾਨਦਾਰੀ ਨਾਲ,
ਹੂੰ
ਜੇ ਇਮਾਨਦਾਰੀ ਨਾਲ ਗੱਲ ਕਰੇ, ਜੇ ਆਪਾਂ ਪੁਲਿਸ ਤੇ ਹੀ ਲੱਗਦੇ ਹਾਂ ਕਿ ਪੁਲਿਸ ਹੀ ਫੜਦੀ ਹੈ, ਤਾਂ ਪੁਲਿਸ ਇਮਾਨਦਾਰੀ ਨਾਲ ਅਗਰ ਕੰਮ ਕਰਦੀ ਹੈ, ਜਿਹੜਾ ਬੰਦਾ ਫੜਦਾ ਉਹਨੂੰ ਕੁੱਟਣ ਦੀ ਬਜਾਏ, ਮਾਰਨ ਦੀ ਬਜਾਏ, ਉਹਨੂੰ ਸਮਝਣ ਦੀ ਵੇਖੀ, ਉਹ ਤਾਂ ਆਲਰੇਡੀ ਕਰ ਰਿਹਾ, ਉਹਦੀ ਮਜਬੂਰੀ ਬਣ ਗਈ, ਉਹ ਨਹੀਂ ਛੱਡ ਸਕਦਾ ਹੁਣ, ਹੁਣ ਤਾਂ ਮਰਦੇ ਦਮ ਤੱਕ ਜਾਏਗਾ, ਜਾਂ ਉਹਨੂੰ ਨਸ਼ਾ ਛਡਾਓ ਕੇਂਦਰ ਛੱਡੋ।
ਹੂੰ ਹੂੰ
ਤਾਂ ਪੁਲਿਸ ਨੂੰ ਇਹ ਚਾਹੁੰਦਾ ਜੋ ਬੰਦਾ ਆ ਗਿਆ ਸੀ ਨੂੰ, ਇਸ ਤੋਂ ਇਲਾਵਾ ਨਸ਼ੇ ਤੋਂ ਬੱਚਿਆਂ ਨੂੰ ਕਿਵੇਂ ਬਚਾ ਸਕਦੇ, ਪੀੜ੍ਹੀ ਨੂੰ ਕਿਵੇਂ ਬਚਾ ਸਕਦੇ, ਕਿ ਸਮਾਜ ਨੂੰ ਕਿਵੇਂ ਬਚਾਇਆ ਜਾ ਸਕਦਾ ਨਸ਼ਿਆਂ ਤੋਂ, ਤਾਂ ਉਸ ਬੰਦੇ ਨੂੰ ਅਰੈਸਟ ਕਰੋ, ਉਹ ਬੰਦਾ ਕਿੱਥੋਂ ਲੈ ਕੇ ਆਉਂਦਾ, ਉਹਨੂੰ ਗਵਾਹ ਬਣਾਓ।
ਹੂੰ
ਗਵਾਹ ਬਣਾ ਕੇ ਕਿਤੇ ਨਾ ਕਿਤੇ ਉਹ ਉਹਨੂੰ ਸਰਕਾਰ ਵੱਲੋਂ ਜਾਂ ਕਿਤੇ ਨਾ ਵੱਲੋਂ ਉਹਨੂੰ ਇੱਕ ਇੰਨੇ ਕੌਨਫੀਡੈਂਸ 'ਚ ਲੈ ਲਓ ਕਿ ਅਗਰ ਤੁਸੀਂ ਸਾਡੀ ਮਦਦ ਕਰਦੇ ਹੋ ਤਾਂ ਅਸੀਂ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਬਚਾਊਂਗਾ, ਬਚਾਉਣ ਦੇ ਚ ਕੋਸ਼ਿਸ਼ ਕਰ ਰਹੇ ਹਾਂ, ਤਾਂ ਤੁਹਾਡਾ ਕਿਤੇ ਨਾ ਕਿਤੇ ਯੋਗਦਾਨ ਹੋਏਗਾ।
ਹੂੰ ਜੀ ਹੂੰ
ਇੱਕ ਹੈਲਪ ਲੈ ਰਹੇ ਆਪਾਂ ਉਹਨਾਂ ਤੋਂ। ਅਗਰ ਕਰਦੇ ਮੈਂ ਪੁੱਛ ਪੜਤਾਲ ਕਰਨਾ, ਮੈਂ ਥੱਪੜ ਮਾਰ ਕੇ ਜਾਂ ਮੈਂ ਡਰਾ ਧਮਕਾ ਕੇ ਬੰਦੇ ਨੂੰ, ਜੋ ਪੁਲਿਸ ਦਾ ਬਿਹੇਵੀਅਰ ਹੈ, ਅਗਰ ਉਹ ਤੋਂ ਤੁਸੀਂ ਕੋਈ ਕਢਵਾ ਲਓਗੇ, ਉਗਲਾ ਲਓਗੇ, ਜਾਂ ਆਪਾਂ ਕਹਿ ਦਈਏ, ਉਹ ਨਹੀਂ ਦੱਸੇਗਾ, ਉਹਨੂੰ ਤੁਹਾਨੂੰ ਕੌਨਫੀਡੈਂਸ ਹੀ ਲੈਣਾ ਪੈਣਾ।
ਹੂੰ
ਅਗਰ ਉਹ ਬੰਦਾ ਦੱਸਦਾ ਕਿ ਇਹ ਬੰਦਾ ਮੈਂ ਇਸ ਬੰਦੇ ਤੋਂ ਲੈ ਕੇ ਆਉਣਾ,
ਹੂੰ ਜੀ
ਤਾਂ ਉਸ ਬੰਦੇ ਨੂੰ ਅਰੈਸਟ ਕਰੋ। ਉਹ ਬੰਦਾ ਕਿਤੇ ਨਾ ਕਿਤੇ ਉਹ ਕੜੀ ਕੜੀ ਨਾਲ ਜੁੜੇ ਹੋਏ ਨੇ, ਉਹ ਬੰਦੇ ਨੂੰ ਕੌਣ ਵੱਡਾ ਸਮਗਲਰ ਹੈ, ਉਹ ਤਾਂ ਇੱਕ ਛੋਟਾ ਮੋਟਾ ਬੰਦਾ ਇਹ ਆ ਕਿ ਨਸ਼ਾ ਨਸ਼ਾ ਆ ਗਿਆ, ਉਹ ਅੱਗੇ ਤੋਂ ਅੱਗੇ ਸਪਲਾਈ ਕਰਦਾ,
ਹੂੰ ਹੂੰ ਬਿਲਕੁਲ।
ਠੀਕ ਹੈ ਨਾ ਜੀ। ਜਦੋਂ ਬੰਦਾ ਆ ਗਿਆ ਉਹਨੂੰ ਫੜ ਅਰੈਸਟ ਕੀਤਾ, ਤਾਂ ਪੰਜਾਬ 'ਚੋਂ ਨਸ਼ਾ ਮੇਨ ਸਮਗਲਰ ਕੌਣ ਹੈ ਉਹ ਤੋਂ ਫੜਿਆ ਜਾਵੇ।
ਹੂੰ
ਉਹ ਕਿਤੇ ਨਾ ਕਿਤੇ ਨਸ਼ਾ ਬਾਹਰੋਂ ਆ ਰਿਹਾ, ਉਹ ਪੰਜਾਬ 'ਚ ਨਹੀਂ ਪੈਦਾ ਹੋ ਰਿਹਾ।
ਹੂੰ
ਨਾ ਅਫੀਮ ਭੁੱਕੀ ਬਣ ਰਹੀ ਹੈ, ਨਾ ਡਰੱਗਸ ਬਣ ਰਿਹਾ, ਨਾ ਚਿੱਟਾ ਜਿਹਨੂੰ ਕਹਿ ਦਿਓ, ਨਾ ਕੈਮੀਕਲ ਕਲਾ ਗੋਲੀਆਂ ਪੰਜਾਬ 'ਚ ਬਣਦੀਆਂ ਨੇ, ਹੋਰ ਹੀ ਨਹੀਂ ਬਣ ਰਹੀਆਂ, ਉਹ ਬਾਹਰੋਂ ਆ ਰਹੀਆਂ ਨੇ।
ਹੂੰ
ਤਾਂ ਪੁਲਿਸ ਨਾਲ ਨੂੰ ਕਿਤੇ ਨਾ ਕਿਤੇ ਚਾਹੀਦਾ ਜਿਹੜੇ ਬੰਦੇ ਬਾਹਰਲੇ ਸਟੇਟ ਦੇ ਨੇ, ਤੁਸੀਂ ਉਸ ਬੰਦੇ ਨਾਲ ਕੰਟੈਕਟ ਕਰੋ, ਪੁਲਿਸ ਨੂੰ ਥੋੜ੍ਹਾ ਜਿਹਾ ਰਾਬਤਾ ਕਾਇਮ ਕਰੋ, ਉਹ ਸਟੇਟ ਨੂੰ ਨਾਲ ਲੈ ਕੇ ਪੁਲਿਸ ਨੂੰ ਉੱਥੇ ਰੇਡ ਮਾਰੋ।
ਜੀ ਹੂੰ ਹੂੰ ਬਿਲਕੁਲ। ਤੇ ਕੀ ਲੱਗਦਾ ਹੈ ਕਿ ਕਾਨੂੰਨ ਵਿਵਸਥਾ ਦੇ ਉੱਤੇ ਵੀ ਵੱਡੇ ਜਿਹੜੇ ਸਵਾਲ ਨੇ ਉਹ ਚੁੱਕੇ ਜਾਂਦੇ ਨੇ?
ਬਹੁਤ ਵੱਡੇ ਸਵਾਲ ਖੜੇ ਨੇ।
ਆਮ ਲੋਕ ਵੀ ਹਾਲਾਂਕਿ ਇਹ ਚੀਜ਼ਾਂ ਕਹਿੰਦੇ ਨੇ ਤੇ ਜੇਕਰ ਆਪਾਂ ਇੱਥੇ ਕਾਨੂੰਨ ਵਿਵਸਥਾ ਦੀ ਗੱਲ ਕਰੀਏ ਕਿ ਦੇਖੋ, ਜ਼ਮਾਨਤਾਂ ਵੀ ਬਹੁਤ ਜਲਦੀ ਮਿਲ ਜਾਂਦੀਆਂ ਨੇ, ਤੇ ਜੇਕਰ ਉਹੀ ਜ਼ਮਾਨਤ ਇੱਕ ਅਮੀਰ ਪਰਿਵਾਰ ਦਾ ਕੋਈ ਮੁੰਡਾ ਕਰਵਾ ਰਿਹਾ ਹੈ ਤਾਂ ਨਾਲ ਦੀ ਨਾਲ ਕਰ ਦਿੱਤੀ ਜਾਂਦੀ ਹੈ, ਪਰ ਜੇਕਰ ਇਹਨਾਂ ਕੇਸਾਂ ਦੇ ਵਿੱਚ ਕੋਈ ਗਰੀਬ ਘਰ ਦਾ ਵਿਅਕਤੀ ਜਾਂ ਕੋਈ ਗਰੀਬ ਘਰ ਦਾ ਮੁੰਡਾ ਫਸ ਜਾਂਦਾ ਹੈ ਤਾਂ ਬਹੁਤ ਹੀ ਜ਼ਿਆਦਾ ਨਿਕਲਣਾ ਮੁਸ਼ਕਿਲ ਹੋ ਜਾਂਦਾ ਹੈ। ਕੀ ਲੱਗਦਾ ਕਿ ਇੱਥੇ ਰਿਸ਼ਵਤਖੋਰੀ ਦੀ ਗੱਲ ਆ ਜਾਂਦੀ ਹੈ ਕਿ ਰਿਸ਼ਵਤਖੋਰੀ ਕਿੰਨੀ ਜ਼ਿਆਦਾ ਹੈ?
ਮਾਸ਼ੋ ਵਿੱਚ ਰਿਸ਼ਵਤਖੋਰੀ, ਦੇਖੋ ਗੱਲ ਇਹ ਹੈ ਕਿ ਵਿਕਦਾ ਬੰਦਾ, ਚਾਹੇ ਲਾਅ ਹੈ, ਪੁਲਿਸ ਹੈ, ਇਹ ਵਿਕਦੀ ਹੈ, ਇਹ ਥ੍ਰੈਟ ਹੈ, ਇਹ ਸੱਚਾਈ ਹੈ, ਕੋਈ ਮੰਨੇ ਜਾਂ ਨਾ ਮੰਨੇ।
ਹੂੰ ਜੀ ਹੂੰ ਜੀ ਹੂੰ ਹੂੰ
ਅਮੀਰ ਬੰਦਾ ਅਗਰ ਫੜਿਆ ਜਾਂਦਾ, ਉਹ ਕੇਸ ਨੂੰ ਦਬਾਉਣ ਪਿੱਛੇ ਜਾਂ ਤਾਂ ਮਿਨਿਸਟਰੀ ਅੱਗੇ ਆ ਜਾਂਦੀ ਹੈ, ਜਾਂ ਕਿਤੇ ਨਾ ਕਿਤੇ ਜਿਹੜਾ ਬੰਦਾ ਇਸ ਨੂੰ ਵੇਚ ਰਿਹਾ ਉਹ ਕਿਤੇ ਨਾ ਕਿਤੇ ਲਿੰਕ ਤੋਂ ਬਗੈਰ ਨਹੀਂ ਵਿਕ ਸਕਦਾ, ਪੁਲਿਸ ਦੀ ਇਨਫੋਰਮੇਸ਼ਨ ਤੋਂ ਬਗੈਰ।
ਜੀ ਹੂੰ
ਹੁਣ ਤੁਸੀਂ ਦੇਖਿਆ ਹੋਣਾ ਕਿ ਪੁਲਿਸ ਕਹਿੰਦੀ ਹੈ ਜੀ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਕਿ ਬੰਦਾ ਆਹ ਕ੍ਰਿਮੀਨਲ ਕ੍ਰਾਈਮ ਕਰਨਾ ਚਾਹੁੰਦਾ ਜਾ ਰਿਹਾ ਸੀ, ਆਹ ਫਲਾਣਾ ਬੰਦਾ ਫੜਿਆ ਗਿਆ, ਧਮਕਾ ਬੰਦਾ ਫੜਿਆ ਗਿਆ।
ਹੂੰ
ਸੋਰਸ ਉਹੀ ਨੇ, ਉਹ ਦੱਸਦਾ ਕੌਣ ਹੈ? ਪਬਲਿਕ, ਕਿ ਜੀ ਮੈਨੂੰ ਇਹ ਡਾਊਟ ਲੱਗਦਾ ਬੰਦੇ ਕੋਲ, ਲੇਕਿਨ ਉਹ ਪੁਲਿਸ ਸਿਹਰਾ ਆਪਣੇ ਸਿਰ ਲੈ ਲੈਂਦੀ ਹੈ ਕਿ ਜੀ ਉਹ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਆਈ, ਸਾਡੇ ਸਟਾਫ ਉੱਥੇ ਗਿਆ, ਰੇਡ ਮਾਰੀ, ਉਹਨਾਂ ਨੇ ਫੜ ਲਿਆ।
ਪਬਲਿਕ। ਹੂੰ ਹੂੰ ਬਿਲਕੁਲ।
ਗੱਲ ਹੋਈ ਇਹ ਜਾਂਦੀ, ਅਗਰ ਤੁਹਾਨੂੰ ਬੰਦਾ ਫੜਿਆ ਜਾਂਦਾ ਹੈ ਤਾਂ ਇਸ ਤੋਂ ਬਾਅਦ ਇੱਕ ਪੁਲਿਸ ਨੂੰ ਇਹ ਚਾਹੀਦਾ, ਜਦੋਂ ਤੁਸੀਂ ਕਾਨਫਰੰਸ ਕਰਦੇ ਹੋ, ਆਹ ਬੰਦਾ ਫੜਿਆ, ਤਾਂ ਕਿਤੇ ਨਾ ਕਿਤੇ ਇੱਕ ਪੁਲਿਸ ਆਈਪੀਐਸ, ਡੀਐਸਪੀ ਜਾਂ ਆਪਣੇ ਇੱਕ ਜਾਂ ਐਸਪੀ ਲਾ ਲਓ, ਡੀਐਸਪੀ ਲਾ ਲਓ, ਆਈਜੀ, ਡੀਆਈਜੀ, ਡੀਜੀਪੀ, ਇੱਕ ਐਸਾ ਸਿਸਟਮ ਬਣਾ ਲਓ ਜਿਹੜਾ ਬੰਦਾ ਜੋ ਕਾਨਫਰੰਸ ਕਰ ਰਿਹਾ ਉਹ ਤੇ ਐ ਉਹਨੂੰ ਪੰਦਰਾਂ ਦਿਨ ਵੀਹ ਦਿਨ ਤੱਕ ਟਾਈਮ ਦੇ ਦਿਓ ਕਿ ਤੂੰ ਇਹਦੀ ਅਪਡੇਟ ਦੇਣੀ ਹੈ ਮੀਡੀਆ 'ਚ।
ਹੂੰ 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 ਜੀ ਬਿਲਕੁਲ।
ਇੱਕ ਵਾਰ ਤੁਸੀਂ ਕਾਨਫਰੰਸ ਕਰ ਲਈ ਤਾਂ ਉਸ ਤੋਂ ਬਾਅਦ ਉਹ ਕੇਸ ਦਾ ਕੀ ਬਣਦਾ, ਉਹ ਬੰਦਾ ਜ਼ਮਾਨਤ ਤੇ ਆਉਂਦਾ ਨਹੀਂ ਆਉਂਦਾ, ਕੀ ਬਣਦਾ, ਤੁਹਾਨੂੰ ਕਿਸੇ ਨੂੰ ਦੁਨੀਆ ਨੂੰ ਇਹ ਚੀਜ਼ ਦਾ ਨਹੀਂ ਪਤਾ ਲੱਗਦਾ। ਬਸ ਇਹੀ ਪਤਾ ਲੱਗਦਾ ਕਿ ਜਿਹੜਾ ਜਿਸ ਏਰੀਏ ਦਾ ਬੰਦਾ ਹੁੰਦਾ ਉਹ ਐਂ ਪਤਾ ਲੱਗਦਾ ਡੇਢ ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ, ਜਾਂ ਤਾਂ ਜਮਾ ਪੈਸੇ ਤੇ ਜਮਾ ਚੰਗਾ ਵਕੀਲ ਕਰਕੇ ਬਾਹਰ ਆ ਜਾਂਦਾ, ਜਾਂ ਉਹ ਕਿਤੇ ਨਾ ਕਿਤੇ ਕਿਤੇ ਪੁਲਿਸ ਵਾਲਿਆਂ ਨੂੰ ਕਹਿ ਕੇ ਪਹਿਲੇ ਕੇਸ ਇੰਨਾ ਲੂਜ਼ ਕਰ ਲੈਂਦਾ ਛੋਟ, ਅਗਰ ਉਹਦੇ ਕੋਲ ਵਧੀਆ ਵੱਡੇ ਗ੍ਰਾਮ 'ਚ ਕੋਈ ਫੀਮ ਫੜੀ ਜਾਂਦੀ ਹੈ ਜਾਂ ਕੁਝ ਨਸ਼ਾ ਫੜਿਆ ਜਾਂਦਾ ਤਾਂ ਕਹਿ ਕਹਾ ਕੇ ਪੈਸੇ ਦੇ ਕੇ ਛੋਟਾ ਬਣਵਾ ਦਿੰਦਾ ਕੇਸ।
ਬਿਲਕੁਲ। ਹੂੰ ਹੂੰ ਹੂੰ
ਅਗਰ ਉਹ ਮੀਡੀਆ 'ਚ ਗੱਲ ਆ ਜਾਂਦੀ ਹੈ
ਜੀ
ਰਿਕਵਰੀ ਕਿਤੋਂ ਕਿਤੋਂ ਜੀ ਇੰਨੀ ਕੁ ਰਿਕਵਰੀ, ਓਕੇ, ਉਹ ਕੇਸ ਹੀ ਇੰਨਾ ਲੂਜ਼ ਹੋ ਜਾਂਦਾ, ਇੰਨਾ ਮਤਲਬ ਧਾਰਾਵਾਂ ਲੱਗ ਜਾਂਦੀਆਂ ਨੇ, ਉਹ ਕਿਤੇ ਨਾ ਕਿਤੇ ਜੱਜ ਆ ਜਾਂ ਕੋਈ ਵੀ ਆ ਮਿਨਿਸਟਰ ਨੂੰ ਦੇਖ ਕੇ ਸਿੱਧਾ ਜ਼ਮਾਨਤ ਦੇ ਦਿੰਦਾ।
ਹੂੰ ਹੂੰ
ਸਰਕਾਰ ਨੂੰ ਉਹੀ ਗੱਲ ਆ ਕਿ ਦੇਖੋ ਗੱਲ ਇਹ ਆ ਕਿ ਪਬਲਿਕ ਨੂੰ ਵੀ ਇੱਕ, ਇੱਕ ਸਾਥ ਇਕੱਠਾ ਹੋਣਾ ਚਾਹੀਦਾ।
ਜੀ। ਪਰ ਦੇਖੋ, ਇੱਥੇ ਜੇਕਰ ਆਪਾਂ ਇੱਥੇ ਗੱਲ ਕਰ ਰਹੇ ਹਾਂ, ਹਾਲਾਂਕਿ ਲੁੱਟ ਖੋਹ ਦੀਆਂ ਵਾਰਦਾਤਾਂ ਕਿਉਂ ਵੱਧਦੀਆਂ ਜਾ ਰਹੀਆਂ ਨੇ? ਅ ਦੇਖੋ, ਲੁੱਟ ਖੋਹ ਦੀ ਵਾਰਦਾਤ ਵੀ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ ਕਿ ਹਮੇਸ਼ਾ ਹੀ ਚੱਲਦੀ ਆ ਰਹੀ ਹੈ, ਹਾਲਾਂਕਿ ਖਬਰਾਂ ਜਾਂ ਵਾਇਰਲ ਵੀਡੀਓਜ਼ ਦੇ ਰਾਹੀਂ ਆਪਾਂ ਦੇਖ ਵੀ ਦੇਖ ਵੀ ਚੁੱਕੇ ਹੁੰਦੇ ਹਾਂ, ਪਰ ਇਹਨਾਂ ਚੀਜ਼ਾਂ ਦੇ ਉੱਤੇ ਕੀ ਲੱਗਦਾ ਹੈ ਕਿ ਜੇਕਰ ਇਹ ਇੱਕ ਆਮ ਇਨਸਾਨ ਦੇ ਫੋਨ ਦੇ ਵਿੱਚੋਂ ਨਿਕਲ ਰਹੀ ਹੈ, ਅੱਖਾਂ ਦੇ ਸਾਹਮਣੋਂ ਨਿਕਲ ਰਹੀ ਹੈ, ਤਾਂ ਇਹ ਜਿਹੜੇ ਵੱਡੇ ਵੱਡੇ ਲੀਡਰ ਨੇ ਜਾਂ ਆਪਣੀ ਸਰਕਾਰਾਂ ਨੇ, ਇਹਨਾਂ ਦੀ ਅੱਖਾਂ ਦੇ ਮੂਹਰੇ ਹੋ ਕੇ ਵੀ ਤਾਂ ਗੁਜ਼ਰਦੀਆਂ ਨੇ, ਤਾਂ ਵੀ ਸਰਕਾਰਾਂ ਇਹਨਾਂ ਸਭ ਚੀਜ਼ਾਂ ਤੇ ਚੁੱਪ ਹੀ ਕਿਉਂ ਸਾਧ ਕੇ ਰੱਖਦੀ ਹੈ?
ਗੱਲ ਇਹ ਹੈ ਕਿ ਜਿਹੜਾ ਸਰਕਾਰ ਚ ਹੁੰਦਾ, ਕੋਈ ਪਾਰਟੀ ਹੋਵੇ, ਉਹ ਕਹਿੰਦੇ ਨਾ ਕਹਾਵਤ ਹੈ, ਨਾ ਉਹਨੂੰ ਦਿਖਦਾ ਨਾ ਉਹਨੂੰ ਸੁਣਦਾ, ਬਹਿਰੀ ਹੋ ਜਾਂਦੀ ਆ, ਉਹ ਅੰਨੀ ਹੋ ਜਾਂਦੀ ਹੈ।
ਹੂੰ ਜੀ, ਹੂੰ ਹੂੰ ਜੀ, ਹੂੰ
ਪਰ ਅਗਰ ਉਹ ਜਦੋਂ ਹੁਣ ਗੱਲ ਕਰੀਏ ਇਹ ਨਸ਼ੇ ਦੀ ਗੱਲ ਜਾਂ ਜਿਹੜਾ ਚੋਰੀ ਠੱਗੀ ਹੋ ਰਹੀ ਹੈ, ਜਿਹੜਾ ਲੁੱਟਾਂ ਖੋਹ ਰਹੀ ਨੇ, ਇਹਦੀ ਗੱਲ ਕੌਣ ਉਠਾ ਰਿਹਾ?
ਹੂੰ
ਉਹ ਇਸ ਟਾਈਮ ਦੋ ਤਿੰਨ ਪਾਰਟੀਆਂ ਨੇ ਜਿਹਨੂੰ ਕਹਿੰਦੇ ਕਾਂਗਰਸ, ਅਕਾਲੀ ਦਲ ਜਾਂ ਭਾਰਤੀ ਜਨਤਾ ਪਾਰਟੀ ਉਹਨੂੰ ਉਠਾਏਗੀ, ਕਿਉਂਕਿ ਇਹਨਾਂ ਨੇ ਵੀ ਆਪਣਾ ਕਿਤੇ ਨਾ ਕਿਤੇ ਲੋਕਾਂ ਮੂਹਰੇ ਸ਼ੋਅ ਕਰਨਾ ਕਿ ਹਾਂ ਕਿ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੈ।
ਹੂੰ ਜੀ, ਗ੍ਰਾਫ। ਹੂੰ ਜੀ।
ਅਗਰ ਆਪਾਂ ਭਗਵੰਤ ਮਾਨ ਦੀ ਵੀਡੀਓ ਦੇਖੀਏ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮਿਨਿਸਟਰ ਨੇ ਜਿਹੜੇ, ਉਹਨਾਂ ਦੀ ਪੁਰਾਣੀ ਵੀਡੀਓ ਚੱਕ ਕੇ ਦੇਖ ਲਓ YouTube YouTube ਤੇ, Facebook ਤੇ, ਸੋਸ਼ਲ ਮੀਡੀਆ ਤੇ, ਉਹੀ ਸਰਕਾਰਾਂ ਪਹਿਲਾਂ ਕਾਂਗਰਸ ਨੂੰ ਕਲੇਮ ਕਰਦੀਆਂ ਤੀਆਂ।
ਹੂੰ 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 ਜੀ, ਹੂੰ
ਅਗਰ ਆਪਾਂ ਦਿੱਲੀ ਸੈਂਟਰ ਦੀ ਗੱਲ ਕਰਦੇ ਹਾਂ, ਮੋਦੀ ਵੀ, ਨਰਿੰਦਰ ਮੋਦੀ ਦੀਆਂ ਵੀਡੀਓ ਪਈਆਂ ਨੇ,
ਹੂੰ
ਉਹ ਕਹਿੰਦੇ ਨਹੀਂ ਇਹ ਪੰਜਾਬ 'ਚ ਨਸ਼ਾ ਆਉਂਦਾ, ਪਾਕਿਸਤਾਨ ਦਾ ਆਉਂਦਾ, ਤਾਂ ਤੁਹਾਡੀ ਤਾਂ ਉੱਥੇ ਫੋਰਸ ਲਾਈ ਵੀ ਹੈ।
ਬਿਲਕੁਲ। ਤਾਂ ਫਿਰ ਇੰਨੀ ਜ਼ਿਆਦਾ ਸੁਰੱਖਿਆ ਦੇ ਵਿੱਚੋਂ ਵੀ ਐਂਟਰ ਕਿਵੇਂ ਹੋ ਜਾਂਦਾ ਹੈ ਜਾਂ ਫਿਰ ਦੇਸ਼ ਦੇ ਵਿੱਚ ਕਿੱਦਾਂ ਆ ਜਾਂਦਾ ਹੈ?
ਉਹ ਇੰਨੀ ਸੁਰੱਖਿਆ ਤੋਂ ਬਾਅਦ ਤਾਂ ਪੰਜਾਬ 'ਚ ਐਂਟਰ ਕਿਵੇਂ ਹੋ ਗਈ? ਜੇ ਐਂ ਕਿੱਦਾਂ ਆ ਗਈ? ਜੇ ਐਂਟਰ ਹੋ ਗਈ, ਚਲੋ ਮੰਨਿਆ ਉਹਨਾਂ ਤੋਂ ਕਿਤੇ ਨਾ ਕਿਤੇ ਬੰਦੇ ਸਭ ਅੱਛੇ ਪਕੜ ਬਣਾ ਰਹੇ ਨੇ, ਜਾਂ ਉਹਨਾਂ ਨੂੰ ਉੱਥੇ ਦੀ ਨੌਲੇਜ ਹੈ, ਉੱਥੇ ਉਹਨਾਂ ਨੂੰ ਪਤਾ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਪਤਾ ਕਿ C R P, B S F, army round ਲਾਉਣ ਆਉਂਦੀ ਹੈ, ਉਹਨੂੰ ਪਤਾ ਕਿ ਇੰਨੇ ਰਾਉਂਡ ਤੋਂ ਇੱਥੇ ਚਲੇ ਗਏ, ਜਾਂ ਲੋਕਲ ਵਸਿੰਦੇ ਹੁੰਦੇ ਨੇ ਉਸ ਏਰੀਏ ਦੇ, ਬਾਰਡਰ ਏਰੀਏ ਦੇ, ਉਹ ਉਹਦੇ ਥਰੂ ਕਿਤੇ ਨਾ ਕਿਤੇ ਸੱਟ ਦਿੰਦੇ ਨੇ।
ਹੂੰ ਜੀ, ਹੂੰ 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 ਜੀ, ਹੂੰ
ਤਾਂ ਉੱਥੋਂ ਲੈ ਕੇ ਆ ਕੇ ਉਹ ਚੀਜ਼ ਨੂੰ ਉੱਥੋਂ ਬਾਰਡਰ ਤੋਂ ਦੂਜੀ ਸਟੇਟ ਤੱਕ, ਦੂਜੀ ਡਿਸਟ੍ਰਿਕਟ ਤੱਕ ਲੈ ਕੇ ਆਉਣਾ, ਉਹ ਵੀ ਤਾਂ ਵੱਡੀ ਗੱਲ ਹੈ।
ਹੂੰ ਬਿਲਕੁਲ। ਤਾਂ ਦੇਖੋ ਇਹ ਵੀ ਹੂੰ
ਉਹ ਕਿਵੇਂ ਆਉਂਦੀ ਹੈ? ਪੁਲਿਸ ਉੱਥੇ ਚੈਕਿੰਗ ਕਰਦੀ ਆ ਬੰਦਿਆਂ ਤੋਂ।
ਹੂੰ
ਉਸ ਤੋਂ ਬਾਅਦ ਜਦੋਂ ਕਿਸੇ ਨਾਲ ਸਟੇਟ 'ਚ ਆ ਜਾਂਦੀ ਹੈ, ਉਹ ਸਟੇਟ ਤੋਂ ਬੰਦਾ ਸਿਟੀ 'ਚ ਕਿਵੇਂ ਪਹੁੰਚਦੀ ਹੈ? ਇਹ ਚੈਨ ਹੈ।
ਜੀ।
ਸਿਟੀ ਤੋਂ ਬਾਅਦ ਉਹ ਬੰਦਾ ਕਿਵੇਂ ਪਿੰਡਾਂ 'ਚ ਆਪਣੇ ਗਾਹਕਾਂ ਨੂੰ ਕਿਵੇਂ ਦਿੰਦਾ?
ਹੂੰ
ਮੋਦੀ ਸਰਕਾਰ ਨੇ ਕਿਹਾ ਸੀ ਕਿ ਇਹ ਇਹਦੇ ਪਿੱਛੇ ਕਿਤੇ ਨਾ ਕਿਤੇ ਸਰਕਾਰਾਂ ਹੀ ਜ਼ਿੰਮੇਵਾਰ ਨੇ, ਲੇਕਿਨ ਜਦੋਂ ਨਰਿੰਦਰ ਮੋਦੀ ਪੀਐਮ ਬਣ ਜਾਂਦੇ ਨੇ, ਉਹੀ ਆਰਮੀ ਹੈ, ਉਹੀ ਬਾਰਡਰ ਨੇ, ਉਹੀ ਸਭ ਕੁਝ ਹੈ, ਉਹੀ ਇਹਨਾਂ ਐਲੀਗੇਸ਼ਨ ਲੱਗਦਾ ਹੈ।
ਹੂੰ
ਹੁਣ ਹੁਣ ਕਿਹੜਾ ਲਾ ਰਹੀ ਐਲੀਗੇਸ਼ਨ? ਹੁਣ ਕਾਂਗਰਸ ਲਾ ਰਹੀ ਹੈ। ਹੁਣ ਦੇਖਿਆ ਜਾਵੇ ਪੰਜਾਬ ਨੂੰ ਕੋਈ ਵੀ ਗੱਲ ਹੁੰਦਾ ਜਾਂ ਜੰਮੂ ਕਸ਼ਮੀਰ 'ਚ ਕੋਈ ਅੱਤਵਾਦ ਅਟੈਕ ਹੁੰਦਾ ਤਾਂ ਸਿੱਧਾ ਕਿਤੇ ਨਾ ਕਿਤੇ ਪਾਕਿਸਤਾਨ ਨਾਲ ਜੋੜ ਦਿੱਤਾ ਜਾਂਦਾ ਕਿ ਜੀ ਇਹ ਪਾਕਿਸਤਾਨ ਦਾ ਅੱਤਵਾਦ ਕਰ ਰਿਹਾ।
ਹੂੰ ਜੀ, ਪਰ ਉਸ ਵਿਸ਼ੇ ਤੇ ਜਾਂਚ ਨਹੀਂ ਕੀਤੀ ਜਾਂਦੀ।
ਜਾਂ ਹਾਂ ਜਾਂਚ, ਮੈਨੂੰ ਐ ਦੱਸੋ ਤੁਹਾਡੇ ਏਰੀਏ 'ਚ ਤੁਹਾਡੇ ਏਰੀਏ 'ਚ ਆ ਕੇ ਬੰਦਾ ਦੂਸਰਾ ਬੰਦਾ ਆ ਗਿਆ, ਅਟੈਕ ਕਰ ਦਿੰਦਾ, ਤਾਂ ਤੁਹਾਡਾ ਜਿਹੜਾ ਆਰਮੀ ਹੈ, ਅਰਬਾਂ ਖਰਬਾਂ ਪੈਸਾ ਲਾ ਰਹੇ ਹੋ, ਉਹ ਤਾਂ ਕੀ ਕੁਝ ਵੀ ਨਾ ਕੰਮ ਆਈ।
ਹੂੰ ਹੂੰ ਤਾਂ ਉਹ ਕੀ ਕਰ ਰਹੀ ਸੀ ਉਸ ਸਮੇਂ? ਬਿਲਕੁਲ, ਉਹੀ ਸਵਾਲ ਉੱਠਦੇ ਨੇ ਕਿ ਹੂੰ
ਤੁਹਾਡੇ ਸੈਟਲਾਈਟ ਹੋ ਗਿਆ, ਤੁਹਾਡੇ ਕੈਮਰਾ ਹੋ ਗਿਆ, ਤੁਸੀਂ ਇੰਟੈਲੀਜੈਂਸ ਕਿੱਥੇ ਚਲੇ ਗਏ, ਕਿੱਥੇ ਤੁਹਾਡੇ ਖੂਫੀਆ ਬੰਦੇ ਚਲੇ ਗਏ?
ਕਿ ਇੰਨੀ ਜ਼ਿਆਦਾ ਸੁਰੱਖਿਆ ਦੇ ਵਿੱਚ ਵੀ ਹਾਲਾਂਕਿ ਇਹ ਚੀਜ਼ਾਂ ਕਿੱਦਾਂ ਹੋ ਗਈਆਂ, ਜਿੱਦਾਂ ਕਿ ਹੁਣ ਜੰਮੂ ਦੇ ਵਿੱਚ ਅਟੈਕ ਹੋਇਆ ਜੀ।
ਹੋ ਰਿਹਾ ਜਿਵੇਂ ਹੁਣ ਤੁਸੀਂ ਦੇਖਿਆ ਜੰਮੂ 'ਚ ਅਟੈਕ ਹੋਇਆ, ਇਹ ਇੱਕ ਸਰਕ ਹੁਣ ਉਹਨਾਂ ਨੇ ਇੱਕ ਪੋਸਟਰ ਜਾਰੀ ਕੀਤਾ ਹੈ, ਫੋਟੋ ਜਾਰੀ ਕੀਤੀ ਹੈ ਬੰਦੇ ਦੀ, ਕਿ ਹੋ ਸਕਦਾ ਉਹਦੇ ਵਿੱਚ ਇਨਾਮ ਵੀ ਰੱਖੇ ਗਏ ਕਿ ਬੰਦੇ ਨੇ।
ਹੂੰ ਹੂੰ
ਅਗਰ ਆਪਾਂ ਜੰਮੂ ਕਸ਼ਮੀਰ ਦੀ ਗੱਲ ਕਰੀਏ, ਪਹਿਲਾਂ ਵੀ ਆਰ ਡੀ ਐਕਸ ਆਇਆ ਸੀਗਾ, ਜਿਹਦੇ ਵਿੱਚ ਆਪਣੇ ਚੌਵੀ ਪੱਚੀ ਜਵਾਨ ਨੇ ਬੀ ਐਸ ਐਫ ਦੇ, ਸੀ ਆਰ ਪੀ, ਉਹ ਸ਼ਹੀਦ ਹੋਏ ਤੇ
ਹੂੰ ਹੂੰ
ਉਹ ਤਿੰਨ ਸੌ ਆਰ ਡੀ ਐਕਸ ਆਇਆ ਕਿਵੇਂ, ਹਾਲ ਤੱਕ ਜਾਂਚ ਦਾ ਵਿਸ਼ਾ ਹੈ, ਹਾਲ ਤੱਕ ਉਹ ਕਲੀਅਰ ਹੀ ਨਹੀਂ ਹੋਇਆ।
ਜੀ। ਹੂੰ
ਅਗਰ ਆਪਾਂ ਜੰਮੂ ਕਸ਼ਮੀਰ ਦੀ ਗੱਲ ਕਰਦੇ ਹਾਂ, ਜੰਮੂ ਕਸ਼ਮੀਰ ਤਿੰਨ ਤਿੰਨ ਸੌ ਕਿਲੋਮੀਟਰ ਤੇ ਸਾਨੂੰ ਬੈਰੀਅਲ ਮਿਲੇਗਾ, ਬਾਰਡਰ ਤੇ ਨਾਕਾ ਮਿਲੇਗਾ, ਔਰ ਉੱਥੇ C R P, B S F ਔਰ ਆ ਸਾਨੂੰ ਆਰਮੀ ਦੇਖਣ ਨੂੰ ਮਿਲੇਗੀ।
ਹੂੰ ਜੀ।
ਲੋਕਲ ਪੁਲਿਸ ਨੂੰ ਉੱਥੇ ਤਾਂ ਤਿੰਨ ਸੌ ਸੱਤਰ ਲਾਈ ਹਟਾਈ, ਜਿਵੇਂ ਇਹਨਾਂ ਨੇ ਕਿਹਾ, ਉੱਥੇ ਆਰਮੀ ਦੇ ਅੰਡਰ ਦਿੱਤਾ ਗਿਆ, ਉਹ ਸੈਂਟਰ ਦੇ ਅੰਡਰ ਹੈ।
ਹੂੰ ਹੂੰ
ਉੱਥੇ ਲੋਕਲ ਨੂੰ ਪੁਲਿਸ ਨੂੰ ਨਹੀਂ ਇੰਨਾ ਜ਼ਿਆਦਾ ਇਨਵੋਲਵ। ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗਦਾ ਕਿ ਜਿਹੜੇ ਉਰੇ ਲੋਕ ਨੇ, ਪਬਲਿਕ ਹੈ, ਉਹ ਮਦਦ ਕਰ ਰਹੀ ਹੈ ਕਸ਼ਮੀਰ ਇਹਨਾਂ ਨੂੰ ਅੱਤਵਾਦੀਆਂ ਦੀ।
ਜੀ ਬਿਲਕੁਲ।
ਉੱਥੇ ਆਰਮੀ ਆਪਰੇਸ਼ਨ ਕਰਦੀ ਹੈ।
ਹੂੰ
ਆਰਮੀ ਆਪਰੇਸ਼ਨ ਜਦੋਂ ਕਰਦੀ ਹੈ, ਜਿੱਤੇ ਨਾ ਕਿਤੇ ਹੁਣ ਜਿਵੇਂ ਆਰਡਰ ਅਟੈਕ ਹੋਇਆ, ਉੱਥੇ I T B P ਹੋ ਗਿਆ, ਸੀ ਆਰ ਪੀ ਹੋ ਗਈ, ਬੀ ਐਸ ਐਫ ਹੋ ਗਈ, ਇਹ ਇਕੱਠੇ ਟੀਮ ਬਣਾ ਕੇ ਸਰਚ ਆਪਰੇਸ਼ਨ ਕਰ ਰਹੀਆਂ ਨੇ।
ਹੂੰ ਬਿਲਕੁਲ। ਤਾਂ ਦੇਖੋ, ਇਹ ਵੀ ਹਾਲਾਂਕਿ ਬਹੁਤ ਜ਼ਿਆਦਾ ਗੰਭੀਰ ਵਿਸ਼ੇ ਨੇ ਕਿ ਇੰਨੀ ਸੁਰੱਖਿਆ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਜਿਹੜੀਆਂ ਚੀਜ਼ਾਂ ਹੋ ਜਾਂਦੀਆਂ ਨੇ। ਪਰ ਫਿਲਹਾਲ ਦੀ ਘੜੀ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ, ਉਹ ਵਿਸ਼ਾ ਇੱਥੇ ਸੀ ਕਿ ਲੁੱਟਾਂ ਖੋਹਾਂ ਦੀਆਂ ਜਿਹੜੀ ਵਾਰਦਾਤਾਂ ਨੇ, ਆਖਿਰਕਾਰ ਇਹਨਾਂ ਦੇ ਵਧਣ ਦਾ ਕਾਰਨ ਕੀ ਹੈ। ਤਾਂ ਇਹਨਾਂ ਦਾ ਕਾਰਨ ਵੀ ਅਸੀਂ ਤੁਹਾਨੂੰ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਕਾਰਨ ਬਣਦੇ ਨੇ ਜਾਂ ਫਿਰ ਸਰਕਾਰਾਂ ਕਿਸ ਤਰੀਕੇ ਦੇ ਨਾਲ ਕੰਮ ਕਰ ਰਹੀਆਂ ਨੇ। ਫਿਲਹਾਲ ਦੀ ਘੜੀ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਹੈ, ਸਾਡੇ ਨਾਲ ਸਾਂਝੀ ਕਰਨ ਦੇ ਲਈ ਸਾਨੂੰ ਤੁਸੀਂ ਮੈਸੇਜ ਕਰ ਸਕਦੇ ਹੋ, ਤੁਸੀਂ ਕਮੈਂਟ ਕਰ ਸਕਦੇ ਹੋ ਤੇ ਸਕਰੀਨ ਤੇ ਜਿਹੜਾ ਨੰਬਰ ਫਲੈਸ਼ ਹੋ ਰਿਹਾ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਤੇ ਮੇਰੇ ਸਹਿਯੋਗੀ ਸੁਰਿੰਦਰ ਢੀਂਡਸਾ ਜੀ ਨੂੰ ਦਿਓ ਇਜਾਜ਼ਤ। ਧੰਨਵਾਦ।